ਨਾਭੇ ਦਾ ਰਾਜਾ ਸੀ ਭਰਪੂਰ ਸੂੰ। ਬੜੱਖਿਆਂ ਦਾ ਜਨਮ ਸੀ ਉਹਦਾ। ਉਹਦੇ ਕੋਈ ਔਲਾਦ ਨਹੀਂ ਸੀ। ਮਰਿਆ ਤਾਂ ਉਹਦੀ ਰਾਣੀ ਨੇ ਰਾਜ ਕੀਤਾ ਫੇਰ, ਚੰਦ ਕੌਰ ਨੇ। ਫੇਰ ਕੋਈ ਨਾ ਰਹਿ ਗਿਆ। ਹੁਣ ਰਾਜਾ ਕੌਣ ਬਣੇ? ਫੇਰ ਭਾਈ ਇੱਕ ਭਤੀਜੇ ਦੀ ਦੱਸ ਪਈ। ਭਰਪੂਰ ਸੂੰ ਦਾ ਭਤੀਜਾ ਹੀਰਾ ਸੂੰ। 34-35 ਸਾਲ ਦੀ ਉਮਰ ਸੀ ਸਾਰੀ। ਬੜੱਖੀਂ ਜਾ ਫੜਿਆ। ਊਠ ਚਾਰੀ ਜਾਵੇ ਖੇਤਾਂ 'ਚ। ਜਿੱਥੇ ਕਿਸਮਤ ਜਾਗਦੀ ਐ, ਲਿਆ ਬਿਠਾਇਆ ਗੱਦੀ ਤੇ। ਫੇਰ ਉਹਨੇ ਰਾਜ ਕੀਤਾ। ਕੋਈ ਰਾਜਾ ਸੀ ਹੀਰਾ ਸੂੰ? ਅੱਛ ਕੇ ਮੰਨ ਗਈ ਦੁਨੀਆ। ਰਾਜ ਕਾਹਦਾ, ਬਸ ਰੱਬ ਹੀ ਸੀ। ਇਹੋ ਜਿਹੇ ਫੈਸਲੇ ਕੀਤੇ, ਬਸ ਵੱਡੇ ਵੱਡੇ ਵਕੀਲ ਮੂੰਹ 'ਚ ਉਂਗਲਾਂ ਪਾ ਲਿਆ ਕਰਨ। ਹੀਰਾ ਸੂੰ ਦੇ ਹੋਇਆ ਫੇਰ ਪ੍ਰਦੁੰਮਨ ਸੂੰ। ਪ੍ਰਦੁੰਮਨ ਸੂੰ ਦਾ ਜਿੱਦਣ ਜਨਮ ਹੋਇਆ, ਹੀਰਾ ਸੂੰ ਨੇ ਜੇਲ੍ਹ ਦੇ ਦਰਵਾਜ਼ੇ ਚੁਪੱਟ ਖੋਲ੍ਹ ਤੇ। ਕੈਦੀਆਂ ਨੂੰ ਕਿਹਾ, "ਜਾਓ, ਭੱਜ ਜਾਓ, ਸਾਰੀ ਸਜ਼ਾ ਮਾਫ਼।" ਇਹੋ ਜਿਹਾ ਸੀ ਹੀਰਾ ਸੂੰ। ਪ੍ਰਦੁੰਮਨ ਸੂੰ ਦੀ ਸੁਣ ਲੈ। ਰਾਜ ਤਾਂ ਕੀਤਾ ਉਹਨੇ 10-12 ਸਾਲ ਹੀ, ਪਰ ਨਰ ਆਦਮੀ ਸੀ ਉਹ। ਸਾਰੀ ਉਮਰ ਅੰਗਰੇਜ਼ਾਂ ਦੇ ਖਿਲਾਫ਼ ਰਿਹਾ, ਪਹਿਲੇ ਦਿਨੋਂ। ਆਪਣੀ ਤਾਜਪੋਸ਼ੀ ਅੰਗਰੇਜ਼ ਏਜੰਟਾਂ ਦੀ ਥਾਂ ਬਾਗੜੀਆਂ ਵਾਲੇ ਭਾਈ ਸਾਹਿਬ ਤੋਂ ਕਰਾਈ। ਅੰਗਰੇਜ਼ ਨਾਰਾਜ਼ ਹੋ ਗਏ ਭਾਈ। ਫੇਰ ਵੱਡੀ ਲੜਾਈ ਲੱਗੀ। ਫੌਜਾਂ ਨਾ ਭੇਜੀਆਂ। ਅੰਗਰੇਜ਼ ਹੋਰ ਨਾਰਾਜ਼। ਨਨਕਾਣੇ ਦੇ ਖੂਨੀ ਸਾਕੇ ਵਿਰੁੱਧ ਪ੍ਰਦੁੰਮਨ ਸੂੰ ਨੇ ਵੀ ਕਾਲੀ ਦਸਤਾਰ ਬੰਨ੍ਹੀ। ਅਖੀਰ ਅੰਗਰੇਜ਼ਾਂ ਨੇ ਉਹਨੂੰ ਜਲਾਵਤਨ ਕਰਤਾ। ਫੇਰ ਉਹ ਮਰ ਗਿਆ। 18 ਸਾਲ ਪਿੱਛੋਂ ਫੇਰ ਪ੍ਰਦੁੰਮਨ ਸੂੰ ਦਾ ਮੁੰਡਾ ਪ੍ਰਤਾਪ ਸੂੰ ਬੈਠਾ ਗੱਦੀ ਤੇ। ਐਨੇ ਨੂੰ ਚੱਲ ਭਾਈ ਪਾਕਿਸਤਾਨ ਬਣ ਗਿਆ। ਰਿਆਸਤਾਂ ਟੁੱਟ ਗਈਆਂ ਤੇ ਚੱਲ ਮੇਰੇ ਭਾਈ। ਨਸੀਬ ਖੜ੍ਹਾ ਸੁਣਦਾ ਰਿਹਾ ਤੇ ਫੇਰ ਉਹਨੇ ਦੁਕਾਨ ਵਾਲੇ ਨੂੰ ਕਿਹਾ, "ਲੈ ਭਾਈ ਮਿੱਤਰਾ।"